ਜੀ। ਅੱਜ ਬਣਾਉਣ ਲੱਗੇ ਹੋਏ ਆ ਸਾਗ ਦੀ ਹੋ ਰਹੀ ਹੈ ਤਿਆਰ।
ਸਾਗ ਨਹੀਂ, ਕੜੀ ਬਣ ਰਹੀ ਆ।
ਸਾਗ ਦੀ ਤਿਆਰੀ ਹੋ ਰਹੀ ਹੈ ਨਾਲੇ।
ਹਾਂ, ਕੱਲ ਬਣੂਗੀ, ਕੱਲ ਬਣੂਗਾ ਸਾਗ।
ਹਾਂ, ਮੋਟੋ ਦੇਖੇ ਮੈਨੂੰ ਲੁਕਦੀ ਫਿਰ ਰਹੀ ਹੈ ਦੇਖ ਪਿੱਛੇ। ਇਹ ਸਾਗ ਦੀ ਤਿਆਰੀ
ਕੱਲ ਨੂੰ ਬਣੇਗਾ ਸਾਗ।
ਆ ਦੇਖ, ਆਹ ਚੱਲ ਰਿਹਾ, ਦੇਖ ਪੜ੍ਹਾਈ ਚੱਲ ਰਹੀ ਹੈ ਇੱਧਰ ਦੇਖ। ਕਿਹੜੀ ਪੜ੍ਹਾਈ ਚੱਲ ਰਹੀ ਹੈ ਇਹ? ਤੁਹਾਨੂੰ ਦਿਖਾਣੇ ਆ ਅੰਦਰ ਕੀ ਬਣ ਰਿਹਾ। ਅੰਦਰ ਬਣ ਰਹੀ ਹੈ ਕੜੀ ਦੇਖੋ। ਆ ਗਈ ਮੋਟੋ। ਮੋਟੋ ਮੈਡਮ ਜੀ ਲੱਗੀ ਹੋਈ ਹੈ ਸਾਗ ਛਿੱਲਣ, ਹਨਾ?
ਆ ਦੇਖੋ, ਜਸ਼ਨ ਔਰ ਵਾਲ ਪੇਪਰ ਲਾਉਣ ਲਈ ਸੀ, ਖਤਮ ਹੀ ਹੋ ਗਿਆ, ਪੋਪਟ ਹੋ ਗਿਆ। ਐਮਾਜ਼ੋਨ ਤੋਂ ਮੰਗਾਇਆ ਸੀ। ਆ ਦੇਖੋ, ਖਤਮ ਹੀ ਹੋ ਗਿਆ।
ਮੋਟੋ ਹੈ ਅੱਜ ਬਿਮਾਰ, ਮੋਟੋ ਨੂੰ ਚੜਿਆ ਬੁਖਾਰ, ਮੋਟੋ ਨੇ ਮਾਰੀ ਛੁੱਟੀ, ਅੱਜ ਹੈ ਐਤਵਾਰ। ਲਓ ਜੀ, ਆਪਾਂ ਸਾਗ ਘੋਟਣ ਜਾਵਾਂਗੇ, ਘੋਟਣਾ ਇਹ ਸਾਗ ਦੇਖੋ ਕਿੰਨਾ ਟਾਈਮ ਹੋ ਗਿਆ ਇਹਨੂੰ ਰੱਖੇ ਨੂੰ,
ਹੋ ਗਏ ਚਾਰ ਪੰਜ ਘੰਟੇ ਹੋ ਗਏ।
ਚਾਰ ਪੰਜ ਘੰਟੇ ਹੋ ਗਏ ਰੱਖੇ ਨੂੰ। ਆ ਦੇਖੋ ਰਿੱਝ ਰਿਹਾ ਸਾਗ। ਮਿੱਟੀ ਦੇ ਬਰਤਨ 'ਚ ਬਣਿਆ ਹੁੰਦਾ ਨਾ, ਬਹੁਤ ਸਵਾਦ ਬਣਦਾ ਸਾਗ ਇਹ। ਚਲੋ ਮਿੱਟੀ ਦੇ ਬਰਤਨ ਤਾਂ ਹੁਣ ਗਏ। ਇਹਦਾ ਦੇਖੋ ਹੁਣ ਇਹ 'ਚ ਰੱਖਿਆ ਹੋਇਆ ਸਵੇਰ ਦਾ, ਚਾਰ ਪੰਜ ਘੰਟੇ ਹੋ ਗਏ ਰਿੱਝ ਰਿਹਾ ਸਾਗ। ਮੋਟੋ ਤਾਂ ਲੱਗੀ ਹੋਈ ਆ ਮੋਬਾਈਲ ਤੇ ਦੇਖ।
ਮਿੱਤਰੋ, ਮੇਰੇ ਡੈਡੀ ਲਿਆ ਰੋਸ ਬਰਗਰ ਦਿੱਤੀ। ਆ ਦੇਖੋ, ਆ ਦੇਖੋ,
ਲੈ ਵੀ ਦਲਜੀਤ ਸੈਂਪਲ ਚੈੱਕ ਕਰਾ ਰਿਹਾ, ਦੇਖੋ ਜੁੱਤੀਆਂ।
ਆ ਦੇਖੋ ਮੋੜ ਜੀ, ਆ ਦੇਖੋ,
ਆ ਲਓ ਜੀ, ਖੀਰ ਖਵਾ ਰਿਹਾ ਦਲਜੀਤ ਨੂੰ। ਦੇਖ
ਆ ਫੜੋ।
ਦਲਜੀਤ ਨੂੰ ਵੀ ਇਹਨੂੰ ਟੈਨਸ਼ਨ ਹੋ ਗਈ ਵੀ ਮੇਰੀ ਜੁੱਤੀ ਸਸਤੀ ਲਿਆ ਦੀ, ਵੀ ਆਪਣੀ ਜੁੱਤੀ ਮਹਿੰਗੀ ਲੈ ਆ।
ਸਾਢੇ ਸੱਤ ਹਜ਼ਾਰ ਦੀ ਆ।
ਹਾਂ, ਟੈਂ- ਟੈਨਸ਼ਨ ਹੋ ਗਈ ਦਲਜੀਤ ਨੂੰ ਜੁੱਤੀ ਕੀ।
ਸਹੀ ਹੈ
ਖੀਰ ਵੀ ਵਿਚਾਰੇ ਨੂੰ ਫਿੱਕੀ ਲੱਗ ਰਹੀ ਹੈ ਇਹਨੂੰ ਦੇਖ ਖਾਣ ਨੂੰ, ਹਨਾ? ਫਿੱਕੀ ਲੱਗ ਰਹੀ ਹੈ ਓਏ।
ਨਾ? ਮਿੱਠੀ ਮਿੱਠੀ
ਹੈਂ, ਇਹਦਾ ਟੈਨਸ਼ਨ ਹੋ ਗਈ ਇਹਦਾ। ਮੈਂ ਮੋਬਾਈਲ ਦੇਖਦਾ ਆਇਆ ਹੋਣਾ ਹਨਾ, ਸਟੇਟਸ ਹਨਾ, ਸਟੇਟਸ ਦੇਖਦਾ ਆਇਆ ਹੋਣਾ ਹਨਾ, ਦੇਖਦਾ ਆ ਤਾਂ ਸਟੇਟਸ, ਤਾਂ ਹੀ ਤੈਨੂੰ ਪਤਾ ਤਾਂ ਵੀ ਲਿਆਇਆ।
ਹੈ।
ਜਸ਼ਨ ਨੇ ਦੱਸਿਆ।
ਜਿਸ ਨੇ ਦੇਖਿਆ ਦਾ ਸਟੇਟਸ ਹੈ।
ਨਾ ਅੰਮ੍ਰਿਤ ਦੇਖਿਆ ਜਾਣਾ
ਅੱਛਾ, ਕਿ ਤੇਰਾ ਧਿਆਨ ਡੱਬੇ ਕੰਨੀ ਦਾ।
ਹੋਤਾ ਆ।
ਕਰਖਾਨੇ ਕੋਈ
ਆਹ ਦਲਜੀਤ ਵੀ ਮੰਗ ਰਿਹਾ, ਦੇਖ ਕੀ ਮੰਗ ਰਿਹਾ, ਜੁੱਤੀ ਹੈ। ਸ਼ਕਲ ਦੇਖੀ ਤਾਂ ਆਪਣੀ ਜੁੱਤੀ ਮੰਗ ਛੇ ਹਜ਼ਾਰ ਕੇ ਕਿਆ ਤੇ ਲਿਆ ਦੇ, ਮੈਂ ਕਮਾਂਦਾ ਨਹੀਂ ਹੈਗਾ, ਮੈਂ ਲਿਆ ਦੇ ਤੈਨੂੰ ਰੋਸੋ ਬਰਨੈਲੋ ਤੈਨੂੰ।
ਉਹੀ ਜੁੱਤੀਆਂ ਮੂੰਹ ਪਾ ਧਰ ਦੇ ਇਸਕੇ।
ਹਾਂ, ਚੱਪਲਾਂ ਪਾਉਣ ਵਾਲਾ ਤੋਂ ਰਿਲੈਕਸ ਵਾਲੀਆਂ ਬਣਿਆ ਰੋਸੋ ਬਰਨੈਲੋ। ਓਏ, ਤੇ ਤੇਰਾ ਧਿਆਨ ਹਾਂ ਜੁੱਤੀ ਮੇ ਪਿਆ ਦਾ ਵੀ ਹਾਂ ਵੀ ਜੁੱਤੀ ਦੇਖ ਨਾ ਮੈਂ ਜਾ ਕੇ ਹੈ। ਜਸ਼ਨ ਲੈ ਆਇਆ ਸਮਾਨ ਆ ਦੇਖੋ।
ਆ ਲਓ ਜੀ, ਦੇਖੋ ਚਿੜੀਆਂ ਨਾ, ਅਸੀਂ ਨਾ ਬਾਹਰ ਨਾ ਇੱਕ ਦਾਣੇ ਗੇਰ ਰੱਖੇ ਸੀ ਅਤੇ ਆਪਣੇ ਕਣਕ ਦੇ ਦਾਣੇ, ਅਤੇ ਦੇਖੋ ਚਿੜੀਆਂ ਦੇਖੋ ਜਿੱਥੇ ਕਿ
ਦਲਜੀਤ ਨੂੰ ਪੂਰੀ ਟੈਨਸ਼ਨ ਹੋਈ ਪਈ ਆ ਜੁੱਤੀ ਵਾਲੀ। ਆਪ ਤੋਂ ਦੋਏ ਆ ਦੇਖੀ ਜਾਂਦੇ ਨੇ। ਆ ਕਿਹੜਾ ਗੱਗੀ ਗੱਗੀ ਡਾਊਨ ਜਿਆ।
ਉਹ ਪਰਮਾਤਮਾ ਨੇ ਉਹ ਜੀਵ ਦਾ ਦਾਣਾ ਪਾਣੀ ਲਿਖਤਾ, ਉੱਥੇ ਹੀ ਦੇਖੋ ਉਹ ਜੀਵ ਨੇ ਆਉਣਾ।
ਹਾਂ, ਆ ਦੇਖੀ ਜਾਂਦੇ ਨੇ ਵੀਡੀਓ ਬੈਠੇ ਬੈਠੇ ਦੋਏ।
ਆਹ ਲਓ ਦੇਖੋ ਕਿੰਨੇ ਵਧੀਆ ਲੱਗਦੀਆਂ ਨੇ, ਦੇਖੋ ਚਿੜੀਆਂ ਦਾਣਾ ਚੁਗਦੀਆਂ ਅਤੇ ਕਿੰਨੀ ਮਿਹਨਤ ਕਰਨੀ ਪੈਂਦੀ ਹੈ ਇਹਨਾਂ ਨੂੰ ਵੀ।
ਆਪਾਂ ਆ ਆ ਦੇਖ
ਦੇਖੋ ਕਿੱਥੇ ਆ ਕੇ ਇਹਨਾਂ ਦਾ ਦਾਣਾ ਪਾਣੀ ਲਿਖਿਆ ਗਿਆ।
ਜੀ, ਅੱਜ ਆਪਾਂ ਫੇਰ ਆਏ ਆ ਘੜਾਮ ਮੇਲੇ ਤੇ ਤੇ ਦੁਬਾਰਾ ਆਏ ਅੱਜ ਦਿਨ ਚ ਆਏ ਆਪਾਂ, ਪਹਿਲਾਂ ਰਾਤ ਨੂੰ ਆਏ। ਅੱਜ ਸੰਗੀ ਸਾਥੀ ਵੱਧ ਗਿਆ ਆਪਣੇ ਨਾਲ। ਆ ਦੇਖੋ ਸਟੈਂਡ ਮਾਰਿਆ ਤੇ ਇਹ ਲਰੇ ਪਾ ਕੇ ਆ ਗਿਆ ਦੇਖੋ ਫੋਰ ਮੈਂ। ਲਓ ਜੀ, ਮੋਟੋ ਚੜ ਗਈ ਝੂਲੇ ਦੇ, ਆ ਦੇਖੋ। ਓਏ ਆ ਚੜ ਗਈ ਮੋਟੋ ਝੂਲੇ ਦੇ। ਲਓ ਜੀ, ਆਪਾਂ ਉਹ ਚੱਲਿਆ ਮੰਦਿਰ ਦੇ ਉੱਪਰ ਚੜ੍ਹਾਈ ਤੇ ਸਾਰੇ ਜਣੇ ਆ ਦੇਖੋ ਜੀ, ਆਪਾਂ ਲੱਗੇ ਚੜ੍ਹਾਈ ਚੜ੍ਹਨ। ਦੇਖੋ ਜਾ ਰਹੇ ਨੇ ਭੱਜੇ ਉੱਪਰ। ਇੱਧਰ ਸੰਦੀਪ, ਸਾਕਸ਼ੀ। ਲੋ ਜੀ, ਮੰਦਿਰ ਦੇ ਆਪਾਂ ਆ ਗਏ ਤੇ ਸਾਹ ਚੜ ਗਿਆ ਉੱਪਰ ਚੜ੍ਹਦੇ ਚੜ੍ਹਦੇ।
ਨਾ ਬਈ, ਨਹੀਂ ਜਾ ਸਕਦੇ।
ਤੇ ਆਹ ਤੁਹਾਨੂੰ ਦਿਖਾਉਂਦੇ ਮੇਲਾ ਉੱਪਰੋਂ। ਆਹ ਲੋ ਜੀ, ਆਹ ਚੱਲ ਰਿਹਾ ਮੇਲਾ ਦੇਖੋ।
ਅੱਜ ਹੈਗਾ ਦੂਜਾ ਦਿਨ ਜੀ ਮੇਲੇ ਦਾ। ਅੱਜ ਅਸੀਂ ਮੇਲੇ ਦਾ ਆਏ ਤੇ ਦੂਜੇ ਦਿਨ, ਕਿਉਂਕਿ ਉਸ ਦਿਨ ਪੂਰਾ ਕਵਰ ਨਹੀਂ ਅਸੀਂ ਕਰ ਸਕੇ ਮੇਲਾ। ਯਾਰ ਉਹ ਪਿੰਡ ਘੜਾਮ, ਉਹ ਰਹੀ ਦਰਗਾਹ ਬਾਬਾ ਜੀ ਦੀ।
ਤੁਰ ਤੁਰ ਕੇ ਜਾਊਗਾ ਹੁਣ ਮੈਂ ਲੰਘ ਗਿਆ।
ਹਾਂ, ਇਹ ਹੈਗਾ ਮੰਦਰ। ਉਹ ਹੈਗੇ ਜੀ ਉੱਥੇ ਰਾਮ ਜੀ ਦੇ ਨਾਨਕੇ, ਮਾਤਾ ਕੌਸ਼ੱਲਿਆ ਜੀ ਦਾ ਮੰਦਿਰ ਉੱਪਰ। ਚਲੋ ਜੀ, ਆਪਾਂ ਹੁਣ ਚੱਲੇ ਆ ਥੱਲੇ। ਤੇ ਉਹ ਦੇਖੋ ਲੜੀਆਂ ਕਿੰਨੀਆਂ ਸੋਹਣੀਆਂ ਲੱਗ ਰਹੀਆਂ ਦਰਗਾਹ ਤੇ। ਹੁਣ ਲੜੀਆਂ ਚੱਲ ਗਈਆਂ ਉੱਥੇ, ਬਹੁਤ ਸੋਹਣਾ ਲੱਗ ਰਿਹਾ ਹੁਣ। ਇਹਨੂੰ ਚੱਲੇ ਆ ਜਾਓ। ਤੇ ਹੁਣ ਆਪਾਂ ਵਾਪਸ ਘਰੇ ਜਾਵਾਂਗੇ। ਚਲੋ ਜੀ, ਆਪਾਂ ਹੁਣ ਵਾਪਸ ਚੱਲੇ ਆ। ਸਾਰੇ ਆ ਗਏ। ਆਪਾਂ ਲੱਗ ਲੈਣ।
ਕੀ ਕਮਾਈ ਹੈ ਲਿਖਾ ਲੈ।
ਹਰਮਨੇ ਸੇਠ ਬਣਿਆ ਪਿਆ ਦੇਖੋ। ਆਹ ਲੋ ਜੀ, ਦਰਵਾਜ਼ਾ ਕਿੰਨਾ ਸੋਹਣਾ ਬਣਾਇਆ ਹੋਇਆ।